ਮਾਰੂ ਸੋਲਹੇ ਮਹੱਲਾ ਪੰਜਵਾ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਜੋ ਦੀਸੈ ਸੋ ਏਕੋ ਤੂੰ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ ਨੂੰ ਆਪ ਜਿਸ ਸਤਿਗੁਰੂ ਉਪਕਾਰੀ ਨੇ ਸੰਸਾਰ ਦੇ ਅੰਦਰ ਪ੍ਰਗਟ ਹੋ ਕੇ ਅੰਮ੍ਰਿਤ ਨਾਮ ਦੀ ਵਰਖਾ ਕਰਕੇ ਤਪ ਰਹੇ ਚੌਹਾਂ ਯੁੱਗਾਂ ਦੇ ਜੀਆਂ ਨੂੰ ਇਸ ਕਲਯੁਗ ਦੇ ਅੰਦਰ ਸੱਚੇ ਪਾਤਸ਼ਾਹ ਜੀ ਨੇ ਮੁਕਤ ਕੀਤਾ ਹੈ। ਉਹ ਚੋਜੀ ਪਾਤਸ਼ਾਹ ਅੰਮ੍ਰਿਤ ਰੂਪ ਬਾਣੀ ਆਪਣਾ ਸਰੂਪ ਮਹਾਰਾਜ ਸਾਹਿਬ ਜੀ ਨੂੰ ਪ੍ਰਗਟ ਕਰਕੇ ਸਰਬ ਜੀਆਂ ਦੀ ਕਲਿਆਣ ਕਰਨ ਵਾਸਤੇ ਅੰਮ੍ਰਿਤ ਰੂਪ ਉਪਦੇਸ਼ 16-16 ਪੌੜੀਆਂ ਵਾਲੇ ਸ਼ਬਦਾਂ ਵਿੱਚ ਮਹਾਰਾਜ ਸਾਹਿਬ ਉਚਾਰਨ ਕਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਜੋ ਦੀਸੈ ਸੋ ਏਕੋ ਤੂੰ ਹੈ।
ਮਹਾਰਾਜ ਸਾਹਿਬ ਸਨਮੁਖ ਚਿੱਤ ਜੋੜਨ ਵਾਸਤੇ ਅਧਿਕਾਰੀਆਂ ਦਾ ਸਰਬ ਰੂਪ ਕਰਕੇ ਪਰਮੇਸ਼ਰ ਨੂੰ ਦਿਖਾ ਰਹੇ ਹਨ। ਕਿਰਪਾ ਕਰਕੇ ਸਭ ਪਰਮੇਸ਼ਰ ਦੀ ਆਗਿਆ ਵਿੱਚ ਇਹ ਸੰਸਾਰ ਕਹਿ ਰਹੇ ਹਨ।
ਜੋ ਦੀਸੈ ਸੋ ਏਕੋ ਤੂੰ ਹੈ।
ਹੇ ਮਹਾਰਾਜ, ਬ੍ਰਹਮ ਕੀਤਿਆਂ ਪੁਰਖਾਂ ਦੇ ਅੰਦਰ ਜੋ ਦ੍ਰਿਸ਼ਟਮਾਨ ਪਦਾਰਥ ਸਾਰੇ ਦਿਸ ਰਹੇ ਹਨ, ਸਾਰਿਆਂ ਵਿੱਚ ਤੂੰ ਹੀ ਸਾਰਿਆਂ ਨੂੰ ਦ੍ਰਿਸ਼ਟਾ ਰੂਪ ਇੱਕੋ ਹੀ ਤੂੰ ਆਪੇ ਆਪ ਹੈ। ਹੇ ਪਾਰ ਬ੍ਰਹਮ ਪਰਮੇਸ਼ਰ, ਆਪ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਇਹ ਜਿਸ ਪ੍ਰਕਾਰ ਸਾਧ ਸੰਗਤ ਜੀ ਸੋਨੇ ਦੇ ਭੂਖਣਾਂ ਦੇ ਵਿੱਚ ਕਿਸੇ ਦੀ ਬਿਰਤੀ ਕੋਈ ਕਹੇ ਹੱਥ ਦਾ ਗਹਿਣਾ ਹੈ, ਕੋਈ ਪੈਰ ਦਾ ਸਮਝੇ, ਕੋਈ ਸਿਰ ਦਾ ਸਮਝੇ, ਹੁੰਦਾ ਸੋਨਾ ਹੀ ਹੈ। ਇਸੇ ਪ੍ਰਕਾਰ ਆਕਾਰਾਂ ਵਿੱਚ ਫਸੀ ਹੋਈ ਸ੍ਰਿਸ਼ਟੀ ਦੇ ਤਾਈਂ ਵਾਹਿਗੁਰੂ ਸੋਨੇ ਦੀ ਨੇ ਜੋਤੀ ਸਰੂਪ ਜਿਵੇਂ ਪ੍ਰਗਟ ਹੈ, ਉਹ ਸਰੂਪ ਨੂੰ ਸੁਖਿਆਤਤਾ ਕਰਦੇ ਹੋਏ ਬ੍ਰਹਮ ਵੇਤਿਆਂ ਦੀ ਜੋ ਅਵਸਥਾ ਹੈ ਉਹ ਕਥਨ ਕਰਦੇ ਹਜ਼ੂਰ ਫਰਮਾਉਂਦੇ ਹਨ।
ਜੋ ਦੀਸੈ ਸੋ ਏਕੋ ਤੂੰ ਹੈ।
ਹੇ ਪਾਰ ਬ੍ਰਹਮ ਪਰਮੇਸ਼ਰ, ਜੋ ਕੋਈ ਦਿਸ ਰਿਹਾ ਹੈ, ਦੇਖਣ ਵਾਲਾ ਵੀ ਇੱਕ ਤੂੰ ਹੈ ਤੇ ਦਿਸਣ ਵਾਲਾ ਵੀ ਆਪ। ਜਿਵੇਂ ਸ਼ੀਸ਼ੇ ਵਿੱਚ ਆਪਦੇ ਮੂੰਹ ਦੇ ਪ੍ਰਤੀਬਿੰਬ ਨੂੰ ਬਾਅਦ ਕਰਕੇ ਬਿੰਬੀ ਰੂਪ ਕਰਕੇ ਵੇਖੀਦਾ ਹੈ, ਇਸੇ ਪ੍ਰਕਾਰ ਪਾਣੀ ਮਾਹਿ ਦੇਖ ਮੁਖ ਜੈਸਾ, ਜਿਵੇਂ ਪਾਣੀ ਵਿੱਚ ਆਪਦਾ ਚਿਹਰਾ ਵੇਖੀਦਾ ਹੈ, ਇਸੇ ਪ੍ਰਕਾਰ ਸਾਧ ਸੰਗਤ ਜੀ ਜੋ ਕੋਈ ਦਿਸ ਰਿਹਾ ਹੈ, ਦੇਖਣ ਵਾਲਾ ਵੀ ਤੂੰ ਆਪ ਹੈ ਤੇ ਦਿਸਣ ਵਾਲਾ ਵੀ ਇੱਕ ਤੂੰ ਆਪ ਹੀ ਹੈ।
ਬਾਣੀ ਤੇਰੀ ਸਰਵਣ ਸੁਣੀਐ।
ਹੇ ਮਹਾਰਾਜ, ਜੇਤਾ ਸੁਣਨਾ ਤੇਤਾ ਨਾਮ, ਆਪਦੀ ਅੰਮ੍ਰਿਤ ਰੂਪ ਬਾਣੀ ਜੋ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਸਤਨਾਮ ਰੂਪ ਬਾਣੀ ਤੇਰੀ ਜੋ ਜੇਤਾ ਸੁਣਨਾ ਤੇਤਾ ਨਾਮ ਦੇ ਬਚਨ ਅਨੁਸਾਰ ਤੇਰੀ ਬਾਣੀ ਸਰਵਣ ਕੰਨਾਂ 'ਚ ਸੁਣੀਂਦੀ ਹੈ। ਆਪਦੀ ਬਾਣੀ ਬਿਨਾਂ ਹੋਰ ਕੰਨਾਂ 'ਚ ਕੋਈ ਆਵਾਜ਼ ਹੀ ਨਹੀਂ ਪੈਂਦੀ ਹੈ।
ਦੂਜੀ ਅਵਰ ਨਾ ਜਾਪ ਸਕਾਈ।
ਇਹ ਮਹਾਰਾਜ ਦੂਸਰੀ ਹੋਰ ਕੋਈ ਜਗ੍ਹਾ ਨਹੀਂ ਜਾਪਸ ਜਾਣੀ ਜਾ ਸਕਦੀ ਕੋਈ ਵੀ,
ਸਗਲ ਤੁਮਾਰੀ ਧਾਰਨਾ।
ਹੋਰ ਕੋਈ ਦੂਜੀ ਕਿਸੇ ਦੀ ਸ਼ਕਤੀ ਨਹੀਂ ਜਾਣੀ ਜਾ ਸਕਦੀ ਅਵਰਸਥਾਨ ਵਿੱਚ। ਜੇ ਸਾਰਿਆਂ ਵਿੱਚ ਤੇਰੀ ਮਹਾਰਾਜ ਧਾਰਨਾ ਹੈ, ਤੂੰ ਸਾਰਿਆਂ ਨੂੰ ਆਪਦੇ ਆਸਰੇ ਧਾਰਨ ਕੀਤਾ ਹੋਇਆ, ਸਾਰਿਆਂ ਨੇ ਨੂੰ ਧਾਰਨ ਵਾਲਾ ਆਪ ਅਧਿਸ਼ਠਾਨ ਸਰੂਪ ਹੈ ਸਾਰਿਆਂ ਦੇ, ਤਾਂ ਹੀ ਸਾਰਿਆਂ 'ਚ ਤੇਰੀ ਸੱਚੇ ਪਾਤਸ਼ਾਹ ਸੱਤਾ ਨਹੀਂ, ਸਭ ਨੂੰ ਆਪਦੇ ਆਕਾਸ਼ ਪੌਣ ਪਾਣੀ ਆਦਿਕ ਸਭ ਆਪਦੇ ਆਸਰੇ ਧਾਰਨ ਕੀਤੇ ਹੋਏ ਹਨ।
ਆਪ ਚਿਤਾਰੇ ਆਪਣਾ ਕੀਆ।
ਆਪਦੇ ਕੀਤੇ ਹੋਏ ਸੰਸਾਰ ਨੂੰ ਆਪ ਹੀ ਚੇਤੇ ਕਰਦਾ ਹੈ ਸੱਚੇ ਪਾਤਸ਼ਾਹ। ਜਿਹੜਾ ਆਪਣਾ ਸੇਵਕ ਬਣਾ ਲਿਆ ਹੈ ਉਹਨੂੰ ਆਪਦਾ ਜਾਣ ਕੇ ਆਪ ਹੀ ਚਿਤਾਰਦਾ ਹੈ ਕਿ ਮੇਰੇ ਸਰੂਪ ਵਿੱਚ ਅਭੇਦ ਹੋ ਜਾਵੇ।
ਆਪੇ ਆਪ ਆਪ ਪ੍ਰਭ ਥੀਆ।
ਹੇ ਪ੍ਰਭੂ, ਉਹਨਾਂ ਬ੍ਰਹਮਵੇਤਿਆਂ ਦੇ ਅੰਦਰ ਆਪੇ ਗੁਰੂ ਸਰੂਪ ਹੈ, ਆਪ ਹੀ ਸਿੱਖ ਰੂਪ ਹੈ, ਆਪ ਹੀ ਸੁੱਧ ਸਰੂਪ, ਆਪ ਹੀ ਜੀਵ ਰੂਪ ਹੈ, ਆਪ ਹੀ ਈਸ਼ਵਰ ਰੂਪ ਹੈ, ਆਪ ਹੀ ਸੁੱਧ ਸਰੂਪ ਪ੍ਰਭੂ ਜੀ ਆਪੇ ਆਪ ਹੋ ਰਿਹਾ ਹੈ।
ਆਪ ਉਪਾਇ
ਆਪ ਹੀ ਭੂਤਕਾਲ ਵਿੱਚ ਸੀ, ਆਪ ਹੀ ਵਰਤਮਾਨ ਸਮੇਂ 'ਚ ਹੈ, ਆਪ ਹੀ ਭਵਿੱਖਤ ਕਾਲ ਨੂੰ ਸੱਚੇ ਪਾਤਸ਼ਾਹ ਹੋਵੇਂਗਾ। ਆਪ ਹੀ ਮਹਾਰਾਜ ਮਨ ਵਿੱਚ, ਬਾਣੀ ਵਿੱਚ, ਸਰੀਰ ਵਿੱਚ ਆਪਣਾ ਆਪ ਰੂਪ ਹੀ ਸਾਰਿਆਂ 'ਚ ਹੋ ਰਿਹਾ ਹੈ। ਜਾਗਰ ਸੁਪਨ ਸੁਖੋਪਤ ਅਵਸਥਾ ਵਿੱਚ ਵੀ ਆਪ ਹੀ ਹੋ ਰਿਹਾ ਹੈ। ਸੱਚੇ ਪਾਤਸ਼ਾਹ ਆਪੇ ਆਪ ਆਪ ਪ੍ਰਭ ਥੀਆ, ਆਪੇ ਸੱਚੇ ਪਾਤਸ਼ਾਹ ਸਤਿਗੁਰੂ ਰੂਪ ਹੈ, ਪ੍ਰਬੁੱਧ ਚੇਤਨ ਰੂਪ, ਆਪ ਹੀ ਆਪ ਪ੍ਰਬੁੱਧ ਚੇਤਨ ਰੂਪ ਸਿੱਖ ਹੋ ਰਿਹਾ ਹੈ। ਆਪ ਹੀ ਮਹਾਰਾਜ ਦੋਹਾਂ ਦੇ ਅੰਦਰ ਆਪ ਗੁਰੂ ਚੇਲੇ ਕੀ ਸੰਧ ਮਿਲਾਏ ਰੂਪ ਏਕਤਾ ਰੂਪ ਹੋ ਰਿਹਾ ਹੈ, ਥੀਆ ਹੋਇਆ ਹੈ।
ਆਪ ਉਪਾਏ ਰਚਿਉਨ ਪਸਾਰਾ।
ਜਿਵੇਂ ਜਲ ਚੋਂ ਲਹਿਰ ਉੱਠਦੀ ਹੋ, ਆਪਣੇ ਆਪ ਤੋਂ ਇਹ ਸਾਰਾ ਪੈਦਾ ਕਰਕੇ ਸੰਸਾਰ ਰਚਨਾ ਕੀਤਾ ਹੈ। ਇੱਕ ਤੋਂ ਮੈਂ ਬਹੁਤੇ ਹੋਵਾਂ।
ਆਪੇ ਘਟ ਘਟ ਸਾਰਣਾ।
ਆਪ ਹੀ ਮਹਾਰਾਜ ਚਾਰ ਖਾਣੀਆਂ ਦੇ ਜਿੰਨੇ ਘੱਟ ਘੱਟ ਸਰੀਰ ਹਨ, ਸੂਖਮ ਸਥੂਲ, ਸਾਰਿਆਂ ਦੀ ਸਾਰਨਾ, ਸਾਰ ਲੈਣ ਵਾਲਾ, ਖਬਰ ਲੈਣ ਵਾਲਾ ਵੀ ਆਪ ਹੈ। ਸਾਰਿਆਂ ਨੂੰ ਸ਼ਰਨ ਦੇਣ ਵਾਲਾ ਵੀ ਆਪ ਹੀ ਹੈ। ਸਾਰਿਆਂ ਦੇ ਕਾਰਜਾਂ ਨੂੰ ਸਾਰਨ ਵਾਲਾ ਵੀ ਆਪ ਹੈ।
ਇਕ ਉਪਾਏ ਵੱਡ ਦਰਬਾਰੀ।
ਇਹ ਸੱਚੇ ਪਾਤਸ਼ਾਹ ਗੁਣਾਂ ਦੇ ਸੁਭਾਅ ਕਰਕੇ ਭਿੰਨ ਭਿੰਨ ਪ੍ਰਤੀਤ ਹੋ ਰਹੇ ਹਨ। ਇੱਕ ਤਾਂ ਬੜੇ ਬੜੇ ਦਰਬਾਰ ਕਚਹਿਰੀਆਂ ਲੱਗਦੀਆਂ ਹਨ, ਬੜੇ ਬੜੇ ਪਾਤਸ਼ਾਹ ਕਚਹਿਰੀਆਂ ਲਾਉਣ ਵਾਲੇ ਤਾਂ ਬਣਾ ਦਿੱਤੇ ਹਨ।
ਇਕ ਉਦਾਸੀ ਇਕ ਘਰ ਬਾਰੀ।
ਇੱਕ ਉਦਾਸੀਨ ਰਹਿਣ ਵਾਲੇ, ਸੰਸਾਰ ਤੋਂ ਬਰਕਤ ਰਹਿਣ ਵਾਲੇ ਬਣਾਏ ਹਨ। ਇੱਕ ਘਰਵਾਰੀ ਘਰ ਵਾਲੇ ਗ੍ਰਸਤੀ ਬਣਾਏ ਹੋਏ ਹਨ, ਗ੍ਰਸਤ ਵਿੱਚ ਜਿਹੜੇ ਪ੍ਰਵਿਰਤ ਹੋਏ ਰਹਿੰਦੇ ਹਨ।
ਇਕ ਭੂਖੇ ਇਕ ਤ੍ਰਿਪਤ ਅਘਾਏ।
ਇੱਕ ਮਹਾਰਾਜ ਭੁੱਖੇ ਹੀ ਤੁਰੇ ਫਿਰਦੇ ਹਨ, ਅੰਨ ਨਹੀਂ ਮਿਲਦਾ ਉਹਨਾਂ ਨੂੰ ਖਾਣ ਵਾਸਤੇ। ਇੱਕ ਤ੍ਰਿਪਤੀ ਕਰਕੇ ਰੱਜ ਰਹੇ ਹਨ, ਹੋਰਨਾਂ ਨੂੰ ਵੀ ਅਘਾ ਰਹੇ, ਰਜਾ ਰਹੇ, ਆਪ ਵੀ ਰੱਜੇ ਹੋਏ ਹਨ। ਇਸੇ ਪ੍ਰਕਾਰ ਇਸ ਲੋਕ ਦੇ ਪਦਾਰਥਾਂ ਵੱਲੋਂ ਵੀ ਤ੍ਰਿਪਤ ਹੋ ਰਹੇ ਹੈ, ਸਵਰਗ ਆਦਿਕ ਬ੍ਰਹਮ ਲੋਕ ਆਦਿਕਾਂ ਦੇ ਪਦਾਰਥਾਂ ਵੱਲੋਂ ਵੀ ਰੱਜੇ ਹੋਏ ਹਨ।
ਸਭ ਸੈ ਤੇਰਾ ਪਾਰਨਾ।
ਇਹ ਜਿੰਨੇ ਜੀਵ ਜੰਤਾਂ ਮਹਾਰਾਜ ਸਾਰਿਆਂ ਸ ਤੇਰਾ ਹੀ ਪਾਰਨਾ ਨਾ ਪਰਨਾ ਹੈ, ਆਸਰਾ ਤੇਰਾ ਹੀ ਹੈ ਸੱਚੇ ਪਾਤਸ਼ਾਹ, ਸਾਰਿਆਂ ਦੀ ਪਾਲਣਾ ਵੀ ਤੈਂ ਹੀ ਕਰਨੀ ਹੈ ਤੇ ਆਸਰਾ ਵੀ ਤੂੰ ਆਪ ਹੈ। ਜਿਨ੍ਹਾਂ ਨੇ ਪਿੱਛੇ ਸਕਾਮ ਕਰਮਾਂ ਦੇ ਸਹਿਤ ਕੋਈ ਤਪ ਆਦਿ ਕੀਤੇ, ਉਹ ਬੜੇ ਬੜੇ ਦਰਬਾਰ ਕਚਹਿਰੀਆਂ ਵਾਲੇ ਬਣਾਤੇ ਹੈ। ਇੱਕ ਜਿਨ੍ਹਾਂ ਦੇ ਚਿੱਤਾਂ ਦੇ ਅੰਦਰ ਵਿਰਾਗ ਪੈਦਾ ਕੀਤਾ, ਉਹਦਾ ਅਸੀਲ ਬਣਾਤੇ ਹੈ। ਇੱਕ ਜਿਨ੍ਹਾਂ ਦੇ ਅੰਦਰ ਮਾਇਆ ਦਾ ਮੋਹ, ਘਰਵਾਰੀ ਗ੍ਰਸਤੀ ਬਣਾ ਦਿੱਤੇ ਹਨ। ਇੱਕ ਜਿਨ੍ਹਾਂ ਨੇ ਪਿੱਛੇ ਪੁੰਨਦਾਨ ਨਹੀਂ ਕੀਤਾ, ਉਹ ਭੁੱਖੇ ਹੀ ਤੁਰੇ ਫਿਰਦੇ ਹਨ। ਇੱਕ ਜਿਨ੍ਹਾਂ ਨੇ ਆਪਣੀ ਸਰਬੰਸ ਨੂੰ ਵਾਰ-ਵਾਰ ਕਰਕੇ ਇਸ ਪ੍ਰਕਾਰ ਚਿੱਤ ਨੂੰ ਉਪਰਾਮ ਕਰਕੇ ਤੇਰੇ ਚਰਨਾਂ ਸਭ ਕੁਛ ਅਰਪਿਆ ਹੈ, ਉਹ ਆਤਮ ਤ੍ਰਿਪਤੀ ਕਰਕੇ ਇਸ ਲੋਕ ਦੇ ਪਦਾਰਥਾਂ ਵੱਲੋਂ ਵੀ ਸਵਰਗ ਆਦਿਕਾਂ ਦੇ ਸੁੱਖਾਂ ਵੱਲੋਂ ਵੀ ਰੱਜੇ ਹੋਏ ਹੈ।
ਸਭ ਸੈ ਤੇਰਾ ਪਾਰਨਾ।
ਇਉਂ ਮਹਾਰਾਜ ਸਾਰਿਆਂ ਦੇ ਤਾਈਂ, ਸਭ ਦੇ ਤਾਈਂ ਤੇਰਾ ਹੀ ਪਰਨਾ ਆਸਰਾ ਹੈ, ਸਾਰਿਆਂ ਦੀ ਤੈਂ ਪਾਲਣਾ ਕਰਨੀ ਹੈ।
ਆਪੇ ਸਤ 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 ਸਾਚਾ।
ਹੇ ਮਹਾਰਾਜ, ਸਤਯੁਗ 'ਚ ਵੀ ਸੱਚ ਸਰੂਪ ਆਪੇ ਹੀ ਸੀ ਤੂੰ, ਤ੍ਰੇਤੇ 'ਚ ਵੀ ਸਤ ਸਰੂਪ ਆਪ ਹੀ ਸੀ, ਦੁਆਪਰ 'ਚ ਵੀ ਸਤ ਸਰੂਪ ਆਪ ਸੀ, ਹੁਣ ਕਲਯੁਗ ਦੇ ਸਮੇਂ 'ਚ ਵੀ ਸੱਚੇ ਪਾਤਸ਼ਾਹ ਤੂੰ ਆਪ ਹੀ ਸੱਚਾ ਹੈ। ਆਪੇ ਅੰਧ ਦੀ ਖਾਣੀ ਵਿੱਚ ਸੱਚਾ ਹੈ, ਆਪੇ ਜੇਰ ਦੀ ਖਾਣੀ ਵਿੱਚ ਸੱਚਾ ਹੈ, ਆਪ ਹੀ ਮਹਾਰਾਜ ਉਤਭੁਜ ਖਾਣੀ ਸੱਚਾ ਹੈ, ਆਪ ਹੀ ਸੱਚੇ ਪਾਤਸ਼ਾਹ ਅੰਡ ਦੀ ਖਾਣੀ ਵਿੱਚ ਸੱਚਾ ਹੈ ਪ੍ਰਭੂ ਜੀ। ਆਪੇ ਸੱਤ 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 ਸਾਚਾ, ਆਪ ਹੀ ਸੱਚੇ ਪਾਤਸ਼ਾਹ ਸਤ ਨਿਸ਼ਚੈ ਕਰਨ ਵਾਲਾ, ਜੋ ਸਤ ਸਰੂਪ ਨੂੰ ਭੂਤਕਾਲ 'ਚ ਵੀ ਸਤ ਸਰੂਪ ਸੀ, ਵਰਤਮਾਨ ਸਮੇਂ ਵੀ ਸਤ ਸਰੂਪ ਹੈ। ਹੇ ਸੱਚੇ ਪਾਤਸ਼ਾਹ, ਭਵਿੱਖ ਕਾਲ ਨੂੰ ਵੀ ਤੂੰ ਸੱਚਾ ਹੀ ਆਪੇ ਹੋਵੇਂਗਾ। ਆਪੇ ਸਤ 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 ਸਾਚਾ, ਆਪ ਹੀ ਜਿਹਨਾਂ ਨੇ ਸਤ ਦਾ ਸਰਵਣ ਕੀਤਾ ਹੈ ਉਹਨੂੰ ਸੱਚੇ ਪਾਤਸ਼ਾਹ ਪ੍ਰਾਪਤ ਹੋਏ ਹੋ। ਆਪ ਹੀ ਜਿਹਨਾਂ ਸਤ ਸਰੂਪ ਦਾ ਮੰਨਣ ਕੀਤਾ ਹੈ ਉਹਨਾਂ ਨੂੰ ਸਤ ਸਰੂਪ ਪ੍ਰਾਪਤ ਹੋਏ ਹੋ। ਆਪ ਹੀ ਜਿਨ੍ਹਾਂ ਨੇ ਸਤ ਸਰੂਪ ਦਾ ਨਿਧਿਆਸਨ ਕੀਤਾ, ਕਮਾਈ ਕੀਤੀ ਹੈ, ਉਹਨਾਂ ਨੂੰ ਸੱਚੇ ਪਾਤਸ਼ਾਹ ਆਪ ਸੁਖਿਆਤ ਰੂਪ ਹੋਏ ਹੋ। ਆਪੇ ਸਤ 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 ਸਾਚਾ, ਆਪ ਹੀ ਜਿਨ੍ਹਾਂ ਨੇ ਸਤਿਗੁਰਾਂ ਦੁਆਰਾ ਸਤਿਨਾਮ ਦਾ ਅਭਿਆਸ ਕੀਤਾ ਹੈ ਉਹਨਾਂ ਨੂੰ ਸਤ ਸਰੂਪ ਦੀ ਪ੍ਰਾਪਤੀ ਕਰਕੇ ਸੱਚਾ ਤੇਰਾ ਸਰੂਪ ਹੀ ਹੋ ਗਏ ਹਨ।
ਓਤ ਪੋਤ ਭਗਤਨ ਸੰਗ ਰਾਚਾ।
ਓਤ ਪੋਤ ਤਾਣੇ ਪੇਟੇ ਵਤ ਆਪਦੇ ਭਗਤਾਂ ਦੇ ਨਾਲ ਸੱਚੇ ਪਾਤਸ਼ਾਹ ਰਚੇ ਹੋਏ ਹੋ। ਜਿਵੇਂ ਤਾਣੇ 'ਚ ਵੀ ਸੂਤ ਹੁੰਦਾ, ਪੇਟੇ 'ਚ ਵੀ ਸੂਤ ਹੁੰਦਾ, ਉਹ ਭਗਤ ਤੇਰੇ ਵਿੱਚ ਪਰੋਤੇ ਹੋਏ ਹੈ, ਤੂੰ ਉਹਨਾਂ ਵਿੱਚ ਮਾਰਾ ਰੰਗਿਆ ਹੋਇਆ ਹੈ।
ਆਪੇ ਗੁਪਤ ਆਪੇ ਹੈ ਪ੍ਰਗਟ।
ਆਪ ਹੀ ਮਨਮੁਖਾਂ ਦੇ ਹਿਰਦਿਆਂ 'ਚ ਮਾਰਾ ਗੁਪਤ ਹੋ ਰਿਹਾ ਤੂੰ, ਆਪ ਹੀ ਗੁਰਮੁਖਾਂ ਦੇ ਹਿਰਦਿਆਂ 'ਚ ਪ੍ਰਗਟ ਹੋ ਰਿਹਾ ਹੈ ਪਰਮੇਸ਼ਰ।
ਆਪਣਾ
ਆਪ ਹੀ ਨਿਰਗੁਣ ਸਰੂਪ ਹੋ ਕੇ ਰੂਪ ਨਾ ਰੇਖ ਨਾ ਰੰਗ ਤ੍ਰੈ ਗੁਣ ਤੇ ਪ੍ਰਭ ਭਿੰਨ, ਇਉਂ ਗੁਪਤ ਰੂਪ ਹੋ ਰਿਹਾ ਹੈ। ਆਪ ਹੀ ਸਰਗੁਣ ਸਰੂਪ ਹੋ ਕੇ ਵਿਰਾਟ ਰੂਪ ਹੋ ਕੇ ਪ੍ਰਗਟ ਹੋ ਰਿਹਾ ਹੈ।
ਆਪਣਾ ਆਪ ਪਸਾਰਣਾ।
ਆਪਣਾ ਆਪ ਹੀ ਸਾਰਾ ਮਾਰਾ ਪਸਾਰਨਾ ਫੈਲਾਉਣਾ ਕੀਤਾ ਸਾਰੇ ਸੰਸਾਰ ਵਿੱਚ।
ਸਦਾ ਸਦਾ ਸਦ ਹੋਵਣਹਾਰਾ।
ਸਦਾ ਭੂਤਕਾਲ 'ਚ ਵੀ ਸੀ, ਸਦਾ ਹੁਣ ਵਰਤਮਾਨ ਸਮੇਂ 'ਚ ਵੀ ਹੈ, ਸਦਾ ਅੱਗੇ ਭਵਿੱਖਤ ਕਾਲ ਨੂੰ ਵੀ ਹੋਣਹਾਰਾ ਹੋਵੇਗਾ ਹੇ ਪਰਮੇਸ਼ਰ।
ਉੱਚਾ ਅਗਮ ਅਥਾਹੁ ਅਪਾਰਾ।
ਜਦੋਂ ਸਦਾ ਕਾਰਨ ਦੇਹ ਨਹੀਂ ਸੀ ਬਣੀ ਉਦੋਂ ਵੀ ਸਦਾ ਸੱਚਾ ਸੀ, ਅਤੇ ਜਦੋਂ ਸੂਖਮ ਦੇਹ ਨਹੀਂ ਸੀ ਬਣੀ ਉਦੋਂ ਵੀ ਸੱਚਾ ਸੀ, ਜਦੋਂ ਸਥੂਲ ਰਚਨਾ ਨਹੀਂ ਸੀ ਰਚੀ ਉਦੋਂ ਵੀ ਸੱਚਾ ਸੀ, ਜਦੋਂ ਇਹ ਸਾਰੀ ਰਚਨਾ ਨੂੰ ਸਮਾਪਤ ਕਰ ਲਏਗਾ ਉਦੋਂ ਵੀ ਸੱਚੇ ਪਾਤਸ਼ਾਹ ਸਦਾ ਹੋਣ ਵਾਲਾ ਹੋਵੇਗਾ।
ਉੱਚਾ ਅਗਮ ਅਥਾਹੁ ਅਪਾਰਾ।
ਉੱਚਾ ਤਿੰਨਾਂ ਗੁਣਾਂ ਤੋਂ ਅਤੀਤ ਹੈ, ਅਗਮ ਮਨ ਦੀ ਗਮਤਾ ਸੰਕਲਪਾਂ ਵਿਕਲਪਾਂ ਤੋਂ ਗਮਤਾ ਤੋਂ ਪਰੇ ਹੈ। ਕਿਸੇ ਪ੍ਰਕਾਰ ਸ਼ਕਤੀ ਬਿਰਤੀ ਕਰਕੇ ਬੋਲਣੇ ਕਰਕੇ ਹਾਥ ਨਹੀਂ ਆਉਂਦੀ ਆਪਦੀ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਅਪਾਰ ਹੈ।
ਊਣੇ ਭਰੇ ਭਰੇ ਭਰ ਊਣੇ।
ਜਿਹੜੇ ਊਣੇ ਖਾਲੀ ਹੈ ਸੱਚੇ ਪਾਤਸ਼ਾਹ, ਉਹ ਆਪ ਨੂੰ ਲਵਾ ਲਵ ਭਰ ਦਿੱਤੇ ਆ ਗੁਣਾਂ ਕਰਕੇ, ਅਤੇ ਭਰੇ ਭਰ ਊਣੇ ਜਿਹੜੇ ਮਾਰਾ ਹੰਕਾਰ ਕਰਕੇ ਭਰੇ ਹੋਏ ਹੈ, ਅਤੇ ਇਸੇ ਪ੍ਰਕਾਰ ਗੁਣ ਪਦਾਰਥਾਂ ਕਰਕੇ ਭਰੇ ਹੋਏ ਹੈ, ਉਹਨਾਂ ਭਰਿਆ ਹੋਇਆਂ ਨੂੰ ਊਣੇ ਕਰ ਦਿੰਦਾ ਤੂੰ ਸੱਚੇ ਪਾਤਸ਼ਾਹ। ਜਿਹੜੇ ਊਣੇ ਉਹ ਤਾਂ ਭਰ ਦਿੰਦਾ, ਖਾਲੀ ਹਨ ਜਿਹੜੇ ਉਹਨਾਂ ਨੂੰ ਭਰ ਦਿੰਦਾ ਹੈ, ਜਿਹੜੇ ਭਰੇ ਹੋਏ ਆ ਭਲੀ ਪ੍ਰਕਾਰ ਉਹਨਾਂ ਨੂੰ ਊਣੇ ਖਾਲੀ ਕਰ ਦਿੰਦਾ ਹੈ।
ਇਹ ਚਲਤ ਸੁਆਮੀ ਕੇ ਕਾਰਣਾ।
ਇਹ ਮਹਾਰਾਜ ਆਪਦੇ ਚਰਿੱਤਰ ਕੌਤਕ ਹੈ। ਹੇ ਸੁਆਮੀ, ਕਾਰਨਾ ਕਰਨ ਵਾਲੇ ਸਾਰੇ ਸੰਸਾਰ ਨੂੰ ਕਾਰਨ ਰੂਪ ਪਰਮੇਸ਼ਰ, ਇਹ ਆਪਦੇ ਇਸ ਪ੍ਰਕਾਰ ਦੇ ਚਰਿੱਤਰ ਹਨ ਸੱਚੇ ਪਾਤਸ਼ਾਹ। ਜਿਹੜੇ ਗੁਣਾਂ ਤੋਂ ਹੀਣੇ ਹਨਗੇ ਤੇ ਨਿਮਰਤਾ ਵਾਲੇ ਹਨ, ਆਪਣੇ ਆਪ ਨੂੰ ਊਣੇ ਮੰਨਦੇ ਹਨ, ਉਹਨਾਂ ਨੂੰ ਮਹਾਰਾਜ ਸਾਹਿਬ ਸਰਬ ਗੁਣਾਂ ਕਰਕੇ ਭਰਪੂਰ ਕਰ ਦਿੰਦਾ, ਭਰ ਦਿੰਦਾ ਹੈ। ਜਿਹੜੇ ਭਰੇ ਹੋਏ ਹੈ ਹੰਕਾਰ ਆਦਿਕਾਂ ਕਰਕੇ, ਪ੍ਰਭਤਾ ਕਰਕੇ, ਉਹਨਾਂ ਨੂੰ ਭਲੀ ਪ੍ਰਕਾਰ ਊਣੇ ਖਾਲੀ ਕਰ ਦਿੰਦਾ ਹੈ। ਹੰਕਾਰੀ ਜਾਣ ਕੇ ਤੇਰਾ ਨਾਮ ਗਰਬ ਪ੍ਰਹਾਰੀ ਹੈ।
ਇਹ ਚਲਤ ਸੁਆਮੀ ਕੇ ਕਾਰਣਾ।
ਹੇ ਸਰਬ ਕੇ ਸੁਆਮੀ ਮਾਲਕ ਅਕਾਲ ਪੁਰਖ, ਇਹ ਆਪਦੇ ਚਰਿੱਤਰ ਕੌਤਕ ਹੈ। ਹੇ ਸਾਰਿਆਂ ਦੇ ਕਾਰਨ ਰੂਪ ਪਰਮੇਸ਼ਰ,
ਮੁਖ ਸਾਲਾਹੀ ਸੱਚੇ ਸਾਹਾ।
ਹੇ ਸੱਚੇ ਸ਼ਾਹ ਪਾਤਸ਼ਾਹ ਅਕਾਲ ਪੁਰਖ, ਆਪ ਨੂੰ ਮੁਖ ਕਰਕੇ ਸਲਾਉਂਦੇ ਰਹੀਏ, ਉਹੀ ਮੁਖੀ ਪੁਰਖ ਹੈ ਜਿਹੜੇ ਤੈਨੂੰ ਮੁਖ ਕਰਕੇ ਸੱਚੇ ਪਾਤਸ਼ਾਹ ਸਲਾਉਂਦੇ ਹਨ।
ਨੈਣੀ ਪੇਖਾਂ ਅਗਮ ਅਥਾਹ।
ਮੁਖ ਕਰਕੇ ਵੀ ਹਰ ਵਕਤ ਆਪ ਦੀ ਸਿਫਤ ਕਰਦੇ ਰਹੀਏ ਹੇ ਸੱਚੇ ਪਾਤਸ਼ਾਹ, ਅਤੇ ਨੇਤਰਾਂ ਨਾਲ ਦਰਸ਼ਨ ਵੇਖਦੇ ਰਹੀਏ। ਹੇ ਮਨ ਦੇ ਸੰਕਲਪਾਂ ਵਿਕਲਪਾਂ ਦੀ ਗਮਤਾ ਤੋਂ ਪਰੇ, ਹੇ ਸ਼ਕਤੀ ਬਿਰਤੀ ਕਰਕੇ ਹੱਥ ਪਾਉਣ ਤੋਂ ਰਹਿਤ ਪਰਮੇਸ਼ਰ।
ਕਰਨੀ ਸੁਣ ਸੁਣ ਮਨ ਤਨ ਹਰਿਆ।
ਕੰਨਾਂ ਦੇ ਨਾਲ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣ ਸਤ ਸ਼ਾਸਤਰਾਂ ਦੁਆਰਾ, ਸਤਸੰਗ ਦੁਆਰਾ ਸੁਣ ਸੁਣ ਕੇ ਸਾਡਾ ਮਨ ਵੀ ਤਨ ਵੀ ਪ੍ਰਫੁੱਲਤ ਹੁੰਦਾ ਹੈ।
ਮੇਰੇ ਸਾਹਿਬ ਸਗਲ ਉਧਾਰਨਾ।
ਹੇ ਮੇਰੇ ਮਾਇਆ ਬਿਰਤੀ ਦੁਆਰਾ ਸਾਹਿਬ ਮਾਲਕ, ਸਾਰੇ ਸੰਸਾਰ ਦੇ ਉਧਾਰ ਕਰਨ ਵਾਲੇ ਗੁਰੂ ਸਰੂਪ ਧਾਰ ਕੇ
ਕਰ ਕਰ ਵੇਖਹਿ ਕੀਤਾ ਆਪਣਾ।
ਇਹ ਕਰਕੇ ਉਤਪਤੀ ਕਰਕੇ ਪਾਲਣਾ, ਆਪਦੇ ਕੀਤੇ ਹੋਏ ਸੰਸਾਰ ਨੂੰ ਵੇਖਦਾ ਹੈ ਕਿ ਇਹਨਾਂ 'ਚ ਗੁਣ ਹੈ ਔਗਣ ਹੈ, ਇਹ ਸਾਰਾ ਨਿਰਣਾ ਕਰਦਾ ਤੂੰ ਸੱਚੇ ਪਾਤਸ਼ਾਹ। ਕਰ ਕਰ ਵੇਖੈ ਕੀਤਾ ਆਪਣਾ। ਹੇ ਮਹਾਰਾਜ ਜੀ, ਜਿਹੜੇ ਸਰਵਣ ਕਰਦੇ ਤੇਰੇ ਨਾਮ ਨੂੰ, ਮੰਨਣ ਜਿਹੜੇ ਕਰਦੇ ਆ ਤੇਰੇ ਨਾਮ ਨੂੰ, ਉਹ ਵੇਖ ਲੈਂਦੇ ਆ ਆਪਦੇ ਸਰੂਪ ਦੇ ਤਾਈਂ। ਇਹ ਜਿਹੜਾ ਆਪਣਾ ਕੀਤਾ ਸਾਰਾ ਸੰਸਾਰ ਦਾ ਦ੍ਰਿਸ਼ਟਾ ਰੂਪ ਤੂੰ ਆਪ ਹੈ, ਆਪਣਾ ਆਪ ਰੂਪ ਕਰਕੇ ਕੀਤੇ ਹੋਏ ਸੰਸਾਰ 'ਚ ਵੇਖ ਲੈਂਦੇ ਹਨ।
ਜੀਅ ਜੰਤ ਸੋਈ ਹੈ ਜਪਣਾ।
ਇਹ ਜਿਤਨੇ ਜੀ ਜੰਤ ਛੋਟੇ ਵੱਡੇ ਜੀ ਜੰਤ ਹਨ, ਉਹਨਾਂ ਨੂੰ ਸੱਚੇ ਪਾਤਸ਼ਾਹ ਸੋਈ ਉਸੇ ਆਪ ਦੇ ਸਰੂਪ ਨੂੰ ਤਤ ਤਤ ਦੇ ਲੱਖ ਅਰਥ ਨੂੰ ਜਪਣਾ ਹੈ ਨਾ, ਜਪ ਕਰਕੇ ਨਿਹਾਲ ਹੋਣਗੇ।
ਆਪਣੀ ਕੁਦਰਤ ਆਪੇ ਜਾਣੈ।
ਆਪ ਦੀ ਜਿਹੜੀ ਕੁਦਰਤ ਸ਼ਕਤੀ ਹੈ ਇਹ ਪਰਮੇਸ਼ਰ, ਉਹ ਸ਼ਕਤੀ ਨੂੰ ਤੂੰ ਆਪ ਹੀ ਜਾਣਦਾ ਹੈ। ਹਰਨ ਭਰਨ ਜਾਂ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੇ ਹੋਰ।
ਨਜ਼ਰੀ ਨਜ਼ਰ ਨਿਹਾਲਣਾ।
ਜਿਨ੍ਹਾਂ ਤੇ ਨਜ਼ਰੀ ਸਤਿਗੁਰੂ ਸਾਹਿਬ ਜੀ ਕਿਰਪਾ ਦ੍ਰਿਸ਼ਟੀ ਨਜ਼ਰ ਕਰਦੇ ਹੈ, ਉਹਨਾਂ ਨਾਲ ਆਪਦੇ ਸਰੂਪ ਨੂੰ ਨਿਹਾਲਣਾ ਵੇਖਣਾ ਕੀਤਾ ਸੱਚੇ ਪਾਤਸ਼ਾਹ। ਹੇ ਨਜ਼ਰੀ ਪਰਮੇਸ਼ਰ, ਜਿਨ੍ਹਾਂ ਦੇ ਅੰਦਰ ਗਿਆਨ ਵਾਲੀ ਨਜ਼ਰ ਤੈਂ ਖੋਲ੍ਹ ਦਿੱਤੀ ਹੈ, ਉਹ ਨਿਹਾਲ ਹੋਏ ਹੈ ਤੇ ਉਹਨਾਂ ਨੇ ਨਿਹਾਲ ਹੋਣਾ ਹੈ।
ਸੰਤ ਸਭਾ ਜਹ ਬੈਸਹਿ ਪ੍ਰਭ ਪਾਸੇ।
ਜਿੱਥੇ ਮਹਾਰਾਜ ਸੰਤਾਂ ਮਹਾਤਮਾ ਦੀ ਸਭਾ ਲੱਗੀ ਹੁੰਦੀ ਹੈ, ਭਜਨ Kirtan ਕਰਦੇ ਹੈ, ਉੱਥੇ ਪ੍ਰਭੂ ਤੁਸੀਂ ਪਾਸ ਹੀ ਬੈਠੇ ਹੁੰਦੇ ਹੋ, ਹਰ ਵਕਤ ਅੰਗ ਸੰਗ ਰਹਿੰਦੇ ਹੋ ਆਪਦੇ ਪਿਆਰਿਆਂ ਦੇ। ਤਹਾਂ ਬਕੁੰਠ ਜੈ Kirtan ਤੇਰਾ ਤੂੰ ਆਪੇ ਸਰਦਾ ਲਾਏ। ਉਹ ਬਕੁੰਠ ਬਣਿਆ ਹੁੰਦਾ ਜਿੱਥੇ ਤੇਰਾ ਭਜਨ ਹੁੰਦਾ, ਉਹ ਮਹਾਤਮਾ ਦੀ ਜਿੱਥੇ ਸਭਾ ਲੱਗੀ ਹੋਈ ਹੈ, ਉੱਥੇ ਪ੍ਰਭੂ ਜੀ ਤੂੰ ਪਾਸ ਹੀ ਬੈਠਦਾ ਹੈ। ਹਰ ਵਕਤ ਆਪ ਪਿਆਰਿਆਂ ਦੇ ਸੰਤ ਸਭਾ ਲਾ ਕੇ ਸਹਿਤ ਭਾ ਦੇ ਜਿੱਥੇ ਬੈਠਦੇ ਚਿੱਤ ਨੂੰ ਇਕਾਗਰ ਕਰਕੇ, ਉੱਥੇ ਪ੍ਰਭੂ ਤੂੰ ਹਰ ਵਕਤ ਉਹਨਾਂ ਦੇ ਪਾਸ ਹੀ ਹੁੰਦਾ ਹੈ, ਅੰਗ ਸੰਗ ਹੁੰਦਾ ਹੈ। ਸੰਤ ਸਭਾ ਜੈ ਬੈਸੈ, ਮਹਾਤਮਾ ਜਿੱਥੇ ਭਜਨ Simran ਕਰਨ ਵਾਸਤੇ ਸਹਿਜ ਭਾਅ ਦੇ ਬੈਠਦੇ ਹੈ, ਉੱਥੇ ਪ੍ਰਭੂ ਉਹਨਾਂ ਦੇ ਹਰ ਵਕਤ ਅੰਗ ਸੰਗ ਰਹਿੰਦੇ ਹੋ ਤੁਸੀਂ। ਤੇ ਪ੍ਰਭੂ ਜਿਨ੍ਹਾਂ ਨੇ ਆਪਦੇ ਪਾਸ ਸਭ ਕੁਝ ਅਰਪ ਦਿੱਤਾ ਹੈ, ਉਹਨਾਂ ਸੰਤਾਂ ਦੀ ਸਭਾ ਜਿੱਥੇ ਵੀ ਬੈਠਦੀ ਹੈ, ਆਪ ਹਰ ਵਕਤ ਨਾਲ ਹੁੰਦੇ ਉਹਨਾਂ ਦੇ। ਜੋ ਸਭ ਤੋਂ ਪਾਸੇ ਰਹਿਣ ਵਾਲਾ ਹੈ ਪ੍ਰਭੂ, ਉਹਨਾਂ ਦੇ ਹਿਰਦਿਆਂ 'ਚ ਬੈਠਦਾ ਹੈ ਆਪ।
ਆਨੰਦ ਮੰਗਲ ਹਰ ਚਲਤ ਤਮਾਸੇ।
ਹੇ ਆਨੰਦ ਮੰਗਲ ਨਾਮ ਸਰੂਪ ਦਾ ਹੈ, ਹੇ ਆਨੰਦ ਸਰੂਪ ਪਰਮੇਸ਼ਰ ਹਰੀ ਆਪਦੇ ਜਿਹੜੇ ਚਰਿੱਤਰ ਕੌਤਕ ਹੈ ਉਹਨਾਂ ਨੂੰ ਸੰਤ ਭਗਤ ਗਾਉਂਦੇ ਹਨ। ਆਪਦੇ ਤਮਾਸ਼ੇ ਜਿਵੇਂ ਭਗਤਾਂ ਦੀ ਰੱਖਿਆ ਕਰਦਾ ਹੈ ਅਤੇ ਆਪਦੇ ਪਿਆਰਿਆਂ ਦੀ ਰੱਖਿਆ ਕਰਕੇ ਸਾਧਕਾਂ ਨੂੰ ਡੰਡ ਦਿੰਦਾ ਹੈ, ਇਹ ਤਮਾਸ਼ੇ ਵੀ ਤੇਰੇ ਭਗਤ ਜਨ ਵੇਖਦੇ ਹਨਗੇ। ਸੋ ਆਨੰਦ ਮੰਗਲ ਹੇ ਆਨੰਦ ਸਰੂਪ ਪਰਮੇਸ਼ਰ, ਜੋ ਆਪਦੇ ਮੰਗਲ ਗਾਉਂਦੇ ਹਨ ਉਹਨਾਂ ਨੂੰ ਹਰੀ ਚਰਿੱਤਰ ਐਸਾ ਕੌਤਕ ਵਰਤਾਉਣਾ ਹੈ, ਸਾਰਾ ਸੰਸਾਰ ਤਮਾਸ਼ੇ ਦੀ ਨਿਆਈਂ ਦਿਸਦਾ ਹੈ, ਸਤ ਸਰੂਪ ਤੂੰ ਆਪ ਹੀ ਹੈ।
ਗੁਣ ਗਾਵਹਿ ਅਨਹਦ ਧੁਨ ਬਾਣੀ।
ਉਹ ਤੇਰੇ ਗੁਣਾਂ ਨੂੰ ਗਾਉਂਦੇ ਹਨ, ਅਨਹਦ ਇੱਕ ਰਸ ਤੁਹਾਨੂੰ ਸੁੰਦਰ ਬਾਣੀ ਦੁਆਰਾ ਆਪ ਦਾ ਉਚਾਰਨ ਕਰਦੇ ਹਨ।
ਤਹ ਨਾਨਕ ਦਾਸ ਚਿਤਾਰਨਾ।
ਹੇ ਸੱਚੇ ਪਾਤਸ਼ਾਹ, ਸਾਨੂੰ ਵੀ ਇਹ ਬਖਸ਼ਿਸ਼ ਕਰਿਓ, ਉੱਥੇ ਉਹ ਸੰਗਤ ਸਾਨੂੰ ਵੀ ਬਖਸ਼ੋ ਜਿੱਥੇ ਬੈਠ ਕੇ ਅਸੀਂ ਆਪਦੇ ਦਾਸ ਆਪ ਨੂੰ ਚੇਤੇ ਕਰਦੇ ਰਹੀਏ ਸੰਗਤ 'ਚ ਬੈਠ ਕੇ, ਐਸਾ ਗੁਣ ਸਾਡੇ 'ਤੇ ਬਖਸ਼ੋ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ ਕਿ ਹੇ ਮਹਾਰਾਜ, ਉੱਥੇ ਦਾਸਾਂ ਨੂੰ ਵੀ ਚੇਤੇ ਕਰਿਓ, ਤੇਰੀ ਸੰਗਤ 'ਚ ਬੈਠ ਕੇ ਮਿਲ ਕੇ ਗੁਣ ਗਾਈਏ। ਤੈ ਨਾਨਕ ਦਾ ਇਹ ਗੁਰੂ ਮਹਾਰਾਜ ਸਾਹਿਬ ਕਹਿੰਦੇ ਹਨ, ਜਿਹੜੇ ਵੀ ਸੇਵਕ ਦਾਸ ਬਣ ਕੇ ਚਿਤਾਰਨਾ ਕਰਦੇ ਹੈ, ਉੱਥੇ ਨਾਨਕ ਅਦਵੈਤ ਰੂਪ ਪਰਮੇਸ਼ਰ ਆਪ ਹੁੰਦਾ ਹੈ।
ਆਵਣ ਜਾਣਾ ਸਭ ਚਲਤ ਤੁਮਾਰਾ।
ਇਹ ਜਿਹੜਾ ਆਉਣਾ ਸੰਸਾਰ ਦਾ ਜਨਮ ਧਾਰ ਕੇ ਮਰ ਕੇ ਜਾਣਾ ਹੈ, ਇਹ ਇੱਕ ਤੇਰਾ ਚਰਿੱਤਰ ਕੀਤਾ ਹੋਇਆ, ਕੌਤਕ ਕੀਤਾ ਹੋਇਆ ਮਹਾਰਾਜ।
ਕਰ ਕਰ ਦੇਖੇ ਖੇਲ ਅਪਾਰਾ।
ਇਹ ਕਰਕੇ ਉਤਪਤੀ ਕਰਕੇ ਪਾਲਣਾ, ਇਹ ਖੇਲ ਖੰਡਾ ਦੇਣ ਵਾਲਾ,
ਕਰ ਕਰ ਦੇਖੈ ਖੇਲ ਅਪਾਰਾ।
ਕਰਕੇ ਉਤਪਤੀ ਕਰਕੇ ਪਾਲਣਾ, ਫਿਰ ਸਾਰਿਆਂ ਨੂੰ ਵੇਖ ਰਿਹਾ ਹੈ, ਫਿਰ ਸਾਰਿਆਂ ਨੂੰ ਖੇਲ ਖੰਡਾ ਦਿੰਦਾ ਹੈ। ਹੇ ਪ੍ਰਕਿਰਤੀ ਦੇ ਪਾਰਾਵਾਰ ਦੇ ਤੇਰੇ ਖੇਲ ਹੈ, ਕੌਤਕ ਹਨ। ਕਰਿਆ ਜਿਨ੍ਹਾਂ ਨੂੰ ਸਰਵਣ ਆਪਦੇ ਨਾਮ ਨੂੰ, ਕਰਿਆ ਜਿਨ੍ਹਾਂ ਨੂੰ ਮੰਨਣ, ਉਹ ਤੇਰੇ ਸਰੂਪ ਨੂੰ ਸੁਖਿਆਤ ਕਰਕੇ ਵੇਖ ਲੈਂਦੇ ਹੈ। ਹੇ ਪ੍ਰਕਿਰਤੀ ਦੇ ਪਾਰਾਵਾਰ ਰਹਿ ਤੇ ਆਪਦੇ ਖੇਲ ਕੌਤਕ ਹਨ।
ਆਪ ਉਪਾਏ ਉਪਾਵਣ ਹਾਰਾ।
ਆਪ ਹੀ ਮਹਾਰਾਜ ਬ੍ਰਹਮਾ ਆਦਿਕ ਪੈਦਾ ਕੀਤੇ ਹੈ ਤੇ ਆਪ ਹੀ ਵਿਸ਼ਨੂੰ ਆਦਿਕ ਪਹਿਲਾਂ ਪਾਲਣਾ ਕਰਨ ਵਾਲੇ ਪੈਦਾ ਕੀਤੇ ਹੈ, ਆਪ ਹੀ ਸ਼ਿਵ ਆਦਿਕ ਪੈਦਾ ਕੀਤੇ ਹੈ।
ਪਾਵਨ ਹਾਰਾ ਹੇ ਪਰਮੇਸ਼ਰ, ਆਪ ਹੀ ਪੰਜ ਤੱਤ ਰਚਨਾ ਕੀਤੇ ਹੈ, ਆਪ ਹੀ ਸੂਖਮ ਤੱਤ ਰਚਨਾ ਕੀਤੇ ਹੈ, ਆਪ ਹੀ 84 ਲੱਖ ਜੂਨ ਸਾਰੀ ਨੂੰ ਪੈਦਾ ਕੀਤਾ ਹੈ, ਤੂੰ ਉਤਪੰਨ ਕਰਨ ਵਾਲਾ ਹੈ।
ਆਪਣਾ ਕੀਆ ਪਾਲਣਾ।
ਆਪਦੇ ਕੀਤੇ ਹੋਏ ਸੰਸਾਰ ਦੀ ਪਾਲਣਾ ਵੀ ਮਹਾਰਾਜ ਆਪ ਹੀ ਕਰ ਰਿਹਾ ਹੈ ਤੂੰ, ਆਪ ਤੋਂ ਬਿਨਾਂ ਹੋਰ ਪਾਲਣਾ ਕੌਣ ਕਰਦਾ ਹੈ?
ਸੁਣ ਸੁਣ ਜੀਵਾ ਸੋਏ ਤੁਮਾਰੀ।
ਆਪ ਜੀ ਦੀ ਜਿਹੜੀ ਸੋਭਾ ਹੈ ਪਰਮੇਸ਼ਰ, ਸਤ ਸ਼ਾਸਤਰ ਰੂਪੀ ਸ਼ਾਸਤਰਾਂ ਦੁਆਰਾ, ਸੁਣ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ ਆਪ ਦੀ ਸੋਭਾ ਨੂੰ ਸੁਣ ਸੁਣ ਕੇ ਜਿਉਂਦੇ ਹੋਈਦਾ ਹੈ।
ਸਦਾ ਸਦਾ ਜਾਈ ਬਲਿਹਾਰੀ।
ਸਦਾ ਸਦਾ ਹੀ ਪਰਮੇਸ਼ਰ ਆਪ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ, ਆਪਣੇ ਆਪ ਨੂੰ ਵਾਰਦੇ ਹਾਂ।
ਦੋਇ ਕਰ ਜੋੜ ਸਿਮਰੋ ਦਿਨ ਰਾਤੀ।
ਇਹ ਸਾਡੇ ਤੇ ਕਿਰਪਾ ਕਰੋ ਮਹਾਰਾਜ, ਦੋਵੇਂ ਹੱਥ ਜੋੜ ਕੇ ਬਾਹਰੋਂ ਤੇ ਅੰਦਰੋਂ ਮਨ।
ਸੁਣ ਸੁਣ ਜੀਵਾ ਸੋਏ ਤੁਮਾਰੀ।
ਹੇ ਸੱਚੇ ਪਾਤਸ਼ਾਹ, ਦੀ ਸੋਏ ਸੋਭਾ ਨੂੰ ਸਤ ਸ਼ਾਸਤਰਾਂ ਦੁਆਰਾ ਸੁਣ ਸਰਧਾ ਦੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ ਸੁਣ ਸੁਣ ਕੇ ਜਿਉਂਦੇ ਹੋਈਏ ਆਪ ਦੀ ਸੋਭਾ ਨੂੰ।
ਸਦਾ ਸਦਾ ਜਾਈ ਬਲਿਹਾਰੀ।
ਹੇ ਸਦਾ ਰੂਪ ਰਹਿਣ ਵਾਲੇ ਪਰਮੇਸ਼ਰ, ਆਪ ਤੋਂ ਸੈਂਕੜੇ ਵਾਰੀ ਬਲਿਹਾਰ ਕੁਰਬਾਨ ਜਾਈਏ।
ਦੋਇ ਕਰ ਜੋੜ ਸਿਮਰੋ ਦਿਨ ਰਾਤੀ।
ਦੋਵੇਂ ਹੱਥ ਜੋੜ ਕਰਕੇ ਅੰਦਰੋਂ ਮਨ ਬੁੱਧ ਰੂਪੀ ਹੱਥ ਜੋੜ ਕੇ ਰਾਤ ਨੇ ਆਪ ਦਾ Simran ਕਰਦੇ ਰਹੀਏ।
ਮੇਰੇ ਸੁਆਮੀ ਅਗਮ ਅਪਾਰਣਾ।
ਇਹ ਮੇਰੇ ਸੁਆਮੀ, ਸ਼ਾਸਤਰਾਂ ਦੀ ਗਮਤਾ ਤੋਂ ਪਰੇ, ਪ੍ਰਕਿਰਤੀ ਦੀ ਪਾਰਾਵਾਰ ਤੋਂ ਰਹਿਤ ਆਪ ਦਾ ਰਾਤ ਦਿਨ Simran ਕਰੀਏ, ਐਸੀ ਕਿਰਪਾ ਕਰੋ।
ਤੁਧ ਬਿਨ ਦੂਜੇ ਕਿਸ ਸਾਲਾਹੀ।
ਆ ਗਿਆ ਨਾ, ਆਪ ਤੋਂ ਬਿਨਾਂ ਮਹਾਰਾਜ ਦੂਸਰੇ ਕਿਸ ਦੀ ਸਿਫਤ ਕਰੀਏ, ਹੋਰ ਕੋਈ ਸਿਫਤ ਕਰਨ ਦੇ ਲਾਇਕ ਨਹੀਂ ਹੈ।
ਏਕੋ ਏਕ ਜਪੀ ਮਨ ਮਾਹੀ।
ਦੁਨੀਆ ਨਾ ਸਲਾਹ ਜੋ ਮਰ ਵੰਜਸੀ, ਲੋਕਾਂ ਨਾ ਸਲਾਹ ਜੋ ਮਰ ਖਾਕ ਥੀ। ਵਾਹ ਮੇਰੇ ਸਾਹਿਬਾ ਵਾਹ, ਗੁਰਮੁਖ ਸਦਾ ਸਲਾਹੀਏ ਇੱਕ ਸੱਚਾ ਬੇਪਰਵਾਹ।
ਏਕੋ ਏਕੋ ਏਕ ਜਪੀ ਮਨ ਮਾਹੀ।
ਇੱਕੋ ਹੀ ਨਿਰਗੁਣ ਸਰੂਪ ਹੈ, ਇੱਕੋ ਹੀ ਸਰਗੁਣ ਸਰੂਪ ਹੈ, ਇੱਕੋ ਹੀ ਜੀਵ ਦਾ ਸਾਖੀ ਹੈ, ਇੱਕੋ ਹੀ ਈਸ਼ਵਰ ਦਾ ਸਾਖੀ ਹੈ, ਇੱਕੋ ਹੀ ਲੋਕ ਵਿੱਚ ਹੈ, ਇੱਕੋ ਹੀ ਪਰਲੋਕ ਵਿੱਚ ਹੈ। ਉਸ ਨੂੰ ਮਨ ਦੇ ਵਿੱਚ ਜਪਣਾ ਕਰੀਏ।
ਹੁਕਮ ਬੂਝ ਜਨ ਭਏ ਨਿਹਾਲਾ।
ਜਿਹਨਾਂ ਨੂੰ ਮਹਾਰਾਜ ਸਾਹਿਬ ਦੀ ਇਸ ਆਗਿਆ ਨੂੰ ਬੂਝ ਗੁਰਾਂ ਦੁਆਰਾ ਪੁੱਛਿਆ ਹੈ, ਬੂਝ ਸਮਝਿਆ ਹੈ, ਉਹ ਜਨ ਭਗਤ ਜਨ ਨਿਹਾਲ ਬੰਧਨਾਂ ਤੋਂ ਰਹਿਤ ਮੁਕਤ ਹੋ ਗਏ ਹਨ।
ਇਹ ਭਗਤਾਂ ਕੀ ਘਾਲਣਾ।
ਇਹ ਭਗਤਾਂ ਜਿਹਨਾਂ ਦੀ ਘਾਲਣਾ ਕਮਾਈ ਹੈ, ਜਿਨ੍ਹਾਂ ਨੂੰ ਭਗਤੀ ਕਰਨੀ ਇਸ ਪ੍ਰਕਾਰ ਦੀ ਉਹ ਕਮਾਈ ਕਰਦੇ ਹਨ।
ਗੁਰ ਉਪਦੇਸ਼ ਜਪੀਐ ਮਨ ਸਾਚਾ।
ਫਿਰ ਭਾਈ ਮਨ ਵਿੱਚ ਹੀ ਸੱਚਾ ਪਰਮੇਸ਼ਰ ਹੈ। ਸਤਿਗੁਰਾਂ ਦੇ ਉਪਦੇਸ਼ ਦੁਆਰਾ ਜਪਣਾ ਕਰੀਏ, ਉਹ ਮਨ 'ਚ ਹੀ ਸੱਚਾ ਪ੍ਰਾਪਤ ਹੋ ਜਾਂਦਾ ਹੈ।
ਗੁਰ ਉਪਦੇਸ਼ RAM ਰੰਗ ਰਾਚਾ।
ਜੋ ਗੁਰੂ ਸਾਹਿਬ ਦੇ ਉਪਦੇਸ਼ ਨੂੰ ਸੁਣਦੇ ਹੈ, ਉਹਨਾਂ ਮਨ ਰਾਮ ਪਰਮੇਸ਼ਰ ਦੇ ਪ੍ਰੇਮ ਵਿੱਚ ਰਚ ਜਾਂਦਾ ਹੈ।
ਗੁਰ ਉਪਦੇਸ਼ ਤੁਟਹਿ ਸਭ ਬੰਧਨ।
ਸਤਿਗੁਰਾਂ ਦੇ ਉਪਦੇਸ਼ ਨਾਲ ਹੀ ਮਨ 'ਚ ਸੱਚਾ ਜਪਿਆ ਜਾਂਦਾ ਹੈ। ਮਨ ਮਾਹਿ ਜਾਪ ਭਗਵੰਤ ਗੁਰ ਪੂਰੇ ਦੀਨੋ ਮੰਤ, ਤੇ ਗੁਰਾਂ ਦੀ ਕਿਰਪਾ ਉਪਦੇਸ਼ ਕਰਕੇ ਪਰਮੇਸ਼ਰ ਦੇ ਰੰਗ 'ਚ ਰੰਗਿਆ ਜਾਂਦਾ ਹੈ ਚਿੱਤ। ਸਤਿਗੁਰੂ ਸਾਹਿਬ ਦੇ ਉਪਦੇਸ਼ ਕਰਕੇ ਹੀ
ਗੁਰ ਉਪਦੇਸ਼ ਤੁਟਹਿ ਸਭ ਬੰਧਨ।
ਸਾਰੇ ਬੰਧਨ ਕਰਤਾ ਭੋਗਤਾ ਦੇ, ਹੰਗਤਾ ਮਮਤਾ ਦੇ, ਇਹ ਸਾਰੇ ਬੰਧਨ ਟੁੱਟ ਜਾਂਦੇ ਹਨ, ਅਵਰਨ ਆਦਿਕਾਂ ਦੇ, ਅਗਿਆਨ ਆਦਿਕਾਂ ਦੇ।
ਇਹੋ ਭਰਮ ਮੋਹ ਪਰ ਜਾਲਣਾ।
ਇਹ ਜਿਹੜਾ ਇਹ ਅਲਪੱਗ ਪੁਣੇ ਦਾ ਭਰਮ ਪਿਆ ਹੋਇਆ ਹੈ, ਜਿਹੜਾ ਮੋਹ ਸਰੀਰਾਂ ਦਾ ਪਿਆ ਹੋਇਆ ਹੈ, ਪਰ ਵਿਸ਼ੇਸ਼ ਕਰਕੇ ਬ੍ਰਹਮ ਅਭਿਆਸ ਰੂਪੀ ਅਗਨੀ ਨਾਲ ਇਸ ਨੂੰ ਜਾਲਣਾ ਕਰੀਦਾ ਹੈ।
ਜਹ ਰਾਖੈ ਸੋਈ ਸੁਖ ਥਾਨਾ।
ਗੁਰਮੁਖਾਂ ਦੀ ਅਵਸਥਾ ਧੰਨ ਗੁਰੂ ਅਰਜਨ ਸਾਹਿਬ ਤਤੀਆਂ ਲੋਹਾਂ ਤੇ ਬੈਠ ਕੇ ਵੀ ਤੇਰਾ ਕੀਆ ਮੀਠਾ ਲਾਗੇ ਬਚਨ ਕੀਤੇ ਹਨ। ਜਿੱਥੇ ਵੀ ਵਾਹਿਗੁਰੂ ਰੱਖਦਾ ਹੈ, ਉਹ ਸੁਖ ਰੂਪੀ ਥਾਂ ਹੈ। ਇਹ ਮਹਾਂਪੁਰਖਾਂ ਦਾ ਜੀਵਨ ਹੈ। ਇਸੇ ਪ੍ਰਕਾਰ ਦਾ ਦੁੱਖ ਨਹੀਂ, ਜਿਵੇਂ ਹਰਿਮੰਦਰ ਸਾਹਿਬ 'ਚ ਬੈਠਿਆ ਕਰਦੇ ਐ ਤੱਤੀ ਲੋਅ ਤੇ ਆਨੰਦ ਦੇ ਨਾਲ ਬੈਠੇ ਹਨ। ਅੱਗ ਕੀ ਸਾੜ ਸਕਦੀ ਸੀ ਜਿਸ ਸਤਿਗੁਰੂ ਤੱਤ ਰਚੇ ਹੋਏ ਹੈ। ਗਰਮ ਰੇਤਾ ਕੀ ਸਾੜ ਸਕਦੀ ਜਿਹਦੇ ਸੂਰਜ ਆਦਿਕ ਬਣਾਏ ਹੋਏ ਹਨ। ਐਸੇ ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ, ਪਰ ਉਤੋਂ ਦੁਨੀਆ ਦੇ ਦੇਖਣ ਵਾਸਤੇ ਕਿਸ ਪ੍ਰਕਾਰ ਦੀ ਅਵਸਥਾ ਕੁੱਬਲ ਦੀਆਂ ਦੇਗਾਂ 'ਚ ਬੈਠਦੇ ਹਨ, ਗਰਮ ਰੇਤਾ ਉੱਤੇ ਪੈਂਦਾ ਹੈ, ਪਰ ਆਪਣੇ ਜਿਸ ਆਨੰਦ ਵਿੱਚ ਬੈਠੇ ਹੈ, ਜਿੱਥੇ ਕੋਈ ਵੀ ਦੁੱਖ ਨਹੀਂ ਛੋਹ ਸਕਦਾ, ਉਸ ਆਨੰਦ ਵਿੱਚ ਬੈਠੇ ਹੋਏ ਕਹਿੰਦੇ ਹੈ, ਜਿੱਥੇ ਰੱਖਦਾ ਵਾਹਿਗੁਰੂ ਉਹੀ ਸੁੱਖ ਵਾਲਾ ਥਾਂ ਹੈ।
ਸਹਜੇ ਹੋਏ ਸੋਈ ਭਲ ਮਾਨਾ।
ਸੁਤੇ ਸਿੱਧ ਜੋ ਕੁਛ ਹੋਵੇ, ਨਾ ਕੋ ਮੇਰਾ ਦੁਸ਼ਮਣ ਰਹਿਆ, ਨਾ ਹਮ ਕਿਸਕੇ ਬੈਰਾਈ। ਬ੍ਰਹਮ ਪਸਾਰ ਪਸਾਰੇ ਭੀਤਰ ਸਤਿਗੁਰ ਤੇ ਸੋਝੀ ਪਾਈ। ਸੁਤੇ ਸਿੱਧ ਜੋ ਕੁਛ ਹੁੰਦਾ ਹੈ ਉਹਨੂੰ ਭਲਾ ਕਰਕੇ ਮੰਨਦੇ ਹਾਂ। ਆਪਣਾ ਸੰਕਲਪ ਹੀ ਚੱਕ ਦਿੱਤਾ ਸੱਚੇ ਪਾਤਸ਼ਾਹ ਨੇ। ਜੇ ਚਾਹੁੰਦੇ ਤਾਂ ਚੰਦ ਸੂਰਜ ਦੇ ਭਾਵੇਂ ਡੱਕਰੇ ਬਣਾ ਦਿੰਦੇ, ਬ੍ਰਹਮੰਡ ਨੂੰ ਫੂਕ ਨਾ ਉਡਾ ਦਿੰਦੇ। ਏਡੀਆਂ ਸਮਰੱਥਾ ਵਾਲੇ ਹੁੰਦਿਆਂ ਹੋਇਆਂ ਫਿਰ ਵੀ ਜੋ ਕੁਛ ਹੁੰਦਾ ਉਹਨੂੰ ਭਲਾ ਕਰਕੇ ਮੰਨਣਾ ਹੈ। ਇਹ ਸਾਨੂੰ ਸਬਕ ਦੇ ਰਹੇ ਹਨ ਜਗਤ ਗੁਰੂ ਜੀ।
ਬਿਨਸੇ ਬੈਰ ਨਾਹੀ ਕੋ ਬੈਰੀ।
ਸਾਡੇ ਤਾਂ ਭਾਈ ਸਾਰੀ ਦੁਨੀਆ ਦੇ ਨਾਲੋਂ ਵੈਰ ਜਿਹੜਾ ਕਰਨਾ ਸੀ ਇਹ ਨਾਸ ਹੋ ਗਿਆ, ਬੈਰ ਆਦਿਕ ਸੁਭਾਅ, ਸਾਡਾ ਕੋਈ ਵੈਰੀ ਰਿਹਾ ਹੀ ਨਹੀਂ ਹੈ।
ਸਭ ਏਕੋ ਹੈ ਭਾਲਣਾ।
ਅਸੀਂ ਤਾਂ ਇੱਕੋ ਅਦਵੈਤ ਰੂਪ ਪਰਮੇਸ਼ਵਰ ਹੈ, ਸਾਰਿਆਂ 'ਚ ਭਾਲਣਾ ਹੈ। ਕਿੱਥੇ ਕਿੰਨੀ ਪ੍ਰਿਥਵੀ ਨੇ ਈਰਖਾ ਕੀਤੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਜ਼ਹਿਰ ਦੇਣਾ, ਬੇਅੰਤ ਉਪਦਰਵ ਕਰਨੇ, ਸੋ ਸੂਲੀ ਆਦਿਕਾਂ ਨੂੰ ਚੜ੍ਹਾ ਕੇ ਲਿਆਉਣਾ। ਧੰਨ ਗੁਰੂ ਮਹਾਰਾਜ ਸਾਹਿਬ ਫੇਰ ਇੱਕੋ ਹੀ ਬ੍ਰਹਮ ਰੂਪ ਵੇਖਣ ਵਾਲੇ ਕਹਿੰਦੇ ਨੇ ਇੱਕੋ ਹੈ ਭਾਲਣਾ, ਸਾਰਿਆਂ 'ਚ ਇੱਕ ਵਾਹਿਗੁਰੂ ਹੀ ਨੂੰ ਖੋਜੀਦਾ ਹੈ, ਭਾਲੀਦਾ ਹੈ।
ਡਰ ਚੂਕੇ ਬਿਨਸੇ ਅੰਧ,
ਇਹ ਸਾਧ ਸੰਗਤ ਜੀ ਕਿਸੇ ਹੋਰ ਪੈਗੰਬਰ ਵਿੱਚ ਅਵਤਾਰ ਵਿੱਚ ਤਾਕਤਾਂ ਨਹੀਂ ਵੇਖੀ ਦੀਆਂ। ਜਦੋਂ ਈਸਾ ਜੀ ਨੂੰ ਸੂਲੀ ਟੰਗਣ ਲੱਗੇ ਹੈ, ਈਸੇ ਦੇ ਮੂੰਹੋਂ ਨਿਕਲਿਆ ਸੀ, ਹੇ ਖੁਦਾ, ਇਹ ਜ਼ਹਿਰ ਦਾ ਪਿਆਲਾ ਮੇਰੀਆਂ ਅੱਖਾਂ ਤੋਂ ਓਹਲੇ ਕਰ ਲਾ, ਮੇਥੋਂ ਪੀਤਾ ਨਹੀਂ ਜਾਂਦਾ। ਇਸ ਪ੍ਰਕਾਰ ਸਾਧ ਸੰਗਤ ਜੀ ਇਮਤਿਹਾਨ ਵੇਲੇ ਰੋਵਤ ਰਾਗ ਸਰੀਰ ਸਮੇਤ ਸੋ ਮਾਨੋ ਮੋਤਨ ਮਾਲ ਟੁੱਟੀ ਹੈ, ਇਹ ਹਾਲਤ ਹੋ ਜਾਂਦੀ ਆ ਜਦੋਂ ਔਕੜ ਦਾ ਸਮਾਂ ਆਉਂਦਾ। ਧੰਨ ਗੁਰੂ ਸਾਹਿਬ ਅਜਰ ਨੂੰ ਜਰਨ ਵਾਲੇ ਸਾਰੀਆਂ ਸ਼ਕਤੀਆਂ ਦੇ ਮਾਲਕ ਕਹਿੰਦੇ ਹਨ,
ਸਭ ਏਕੋ ਹੈ ਭਾਲਣਾ।
ਸਾਰਿਆਂ 'ਚ ਇੱਕੋ ਅਦਵੈਤ ਰੂਪ ਹੀ ਹੈ, ਭਾਲਣਾ ਖੋਜਣਾ ਹੈ। ਇਹ ਸਤਿਗੁਰਾਂ ਬਿਨਾਂ ਹੋਰ ਕਿਸੇ 'ਚ ਵਡਿਆਈ ਨਹੀਂ ਹੈ। ਕੁਰਬਾਨੀ ਵੀ ਸਿੱਖਾਂ ਨੂੰ ਤਾਂਹੀਆਂ ਕਰਨ ਦੀ ਦਾਤ ਗੁਰੂ ਸਾਹਿਬ ਨੇ ਆਪ ਕਰਕੇ ਦੱਸੀ ਹੈ।
ਡਰ ਚੂਕੇ ਬਿਨਸੇ ਅੰਧਿਆਰੇ,
ਇਹ ਡਰ ਜਿਹੜਾ ਸੀ ਭੱਜਾਂ ਮਾਲਕਾਂ ਦੇ ਡਰ, ਵਿਕਾਰਾਂ ਦੇ ਡਰ, ਸੰਸਾਰ ਦੇ ਡਰ ਸਭ ਚੱਕੇ ਗਏ। ਸੱਤ ਪ੍ਰਕਾਰ ਦੇ ਡਰ ਹੋਇਆ ਨਾ, ਇਹ ਭੈ ਭੈ ਪਰਲੋਕ ਭੈ, ਜਨਮ ਵੇਦਨਾ ਜਾਤ ਅਨਰਖਿਆ ਗੁਪਤ ਪੈ ਅਕਸ ਮਾਤਰ ਪੈ ਸਾਰ, ਸਾਰੇ ਡਰ ਚੱਕੇ ਗਏ।
ਬਿਨਸੇ ਅੰਧਿਆਰੇ।
ਅਗਿਆਨ ਦੇ ਹਨੇਰਾ ਜਿਹੜਾ ਭਾਨਾ ਪਾਦ ਸੱਤਾ ਤੇ ਸੱਤਵਾ ਪਾਦ ਸ਼ਕਤੀ ਆਦਿਕ ਸੀ, ਇਹ ਸਾਰੇ ਅਵਰਨ ਤੇ ਵਿਖੇਪ ਆਦਿਕ, ਇਹ ਸਾਰੇ ਅੰਧੇਰੇ ਪਾਉਣ ਵਾਲੇ ਨਾਸ ਹੋ ਗਈਆਂ ਗਿਆਨ ਦੀਆਂ ਸ਼ਕਤੀਆਂ।
ਪ੍ਰਗਟ ਭਏ ਪ੍ਰਭ ਪੁਰਖ ਨਿਰਾਰੇ।
ਪ੍ਰਭੂ ਜਿਹੜਾ ਸਾਰਿਆਂ ਤੋਂ ਚ ਪੂਰਨ ਹੈ ਤੇ ਸਾਰਿਆਂ ਤੋਂ ਅਸੰਗ ਹੈ, ਪਾਪ ਪੁੰਨ ਕਾ ਲੇਪ ਨ ਲਾਗੈ, ਉਹ ਅਸੰਗ ਰੂਪ ਪਰਮੇਸ਼ਰ ਮਹਾਰਾਜ ਸਾਹਿਬ ਨਿਆਰੇ ਹੀ ਦੁਨੀਆ ਤੋਂ ਪ੍ਰਗਟ ਹੋ ਗਏ ਬ੍ਰਹਮ ਵੇਤਿਆਂ ਦੇ ਹਿਰਦਿਆਂ ਵਿੱਚ।
ਆਪ ਛੋੜ ਪਏ ਸਰਣਾਈ।
ਜਦੋਂ ਗੁਰਸਿੱਖ ਆਪਾ ਭਾਵ ਛੱਡ ਕਰਕੇ, ਹੰਕਾਰ ਛੱਡ ਕੇ, ਦੇਹ ਦਾ ਮਾਨ ਛੱਡ ਕੇ, ਸੂਖਮ ਦੇਹ ਦਾ ਮਾਨ ਛੱਡ ਕੇ, ਕਾਰਨ ਦੇਹ ਦਾ ਮਾਨ ਛੱਡ ਕੇ, ਆਪਾ ਭਾਵ ਛੱਡ ਕੇ ਮਹਾਰਾਜ ਦੀ ਸ਼ਰਨ ਪੈ ਗਏ।
ਜਿਸ ਕਾ ਸਾ ਤਿਸ ਘਾਲਣਾ।
ਉਹ ਜਿਸ ਵਾਹਿਗੁਰੂ ਦੇ ਸੀ ਉਸ ਨੇ ਘਾਲਣਾ ਪ੍ਰਾਪਤ ਕਰ ਲਿਆ, ਆਪ ਦੇ ਚ ਮੇਲ ਲਿਆ ਸੀ, ਕਿਰਪਾ ਕੀਤੀ। ਜਿਸ ਦੇ ਸੀ ਉਸ ਨੇ ਘਾਲਣਾ ਥਾਂ ਪਾਤੀ, ਕਮਾਈ ਥਾਂ ਪਾ ਦਿੱਤੀ, ਆਪਦੇ ਵਿੱਚ ਮੇਲ ਲਿਆ ਸੱਚੇ ਪਾਤਸ਼ਾਹ ਜੀ ਨੇ। ਘਾਲਣਾ ਪ੍ਰਾਪਤੀ ਦਾ, ਘਾਲਣਾ ਕਮਾਈ ਦਾ ਹੈ। ਜਿਹਦੇ ਸੀ ਉਸੇ ਨੇ ਇਹ ਘਾਲਣਾ ਥਾਂ ਪਾਈ ਹੈ ਭਗਤੀ ਰੂਪ।
ਐਸਾ ਕੋ ਵਡ ਭਾਗੀ ਆਇਆ।
ਕੋਈ ਐਸਾ ਕੌਣ ਆ ਭਾਈ ਉੱਤਮ ਭਾਗਾਂ ਵਾਲਾ, ਜਿਹੜਾ ਕੁੱਲ ਸੰਸਾਰ ਵਿੱਚ ਇਹੋ ਜਿਹਾ ਉੱਤਮ ਪੁਰਖ ਆਇਆ ਹੋਵੇ,
ਆਠ ਪਹਿਰ ਜਿਨ ਖਸਮ ਧਿਆਇਆ।
ਜਿਸ ਨੂੰ ਭਾਈ ਅੱਠੇ ਪਹਿਰ ਵਾਹਿਗੁਰੂ ਨੂੰ ਧਿਆਉਣਾ ਕੀਤਾ ਹੋਵੇ। ਕੋਈ ਹੈ ਕੋਟਨ ਮੈਂ ਨਾਨਕ ਕੋ, ਨਾਰਾਇਣ ਦੇ ਚੀਤ ਬਹੁਤੇ ਨਹੀਂ ਹਨ ਇਹ ਜੇ।
ਤਿਸ ਜਨ ਕੈ ਸੰਗ ਤਰੈ ਸਭ ਕੋਈ।
ਜਿਹੜਾ ਇਹੋ ਜਿਹਾ ਪ੍ਰੇਮੀ ਅੱਠੇ ਪਹਿਰ ਭਜਨ ਕਰਨ ਵਾਲਾ, ਉਹਦੀ ਸੰਗਤ ਕਰਕੇ ਹਿੰਦੂ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ, ਸਭ ਕਿਸੇ ਦਾ ਉਧਾਰ ਹੋ ਜਾਂਦਾ। ਉਹ ਐਸਾ ਮਹਾਰਾਜ ਜੀ ਦੁਨੀਆ ਦੇ ਅੰਦਰ ਲਾਇਕ ਬਣਾਇਆ ਜੀਵਨ।
ਸੋ ਪਰਵਾਰ ਸਧਾਰਣਾ।
ਉਹ ਤਾਂ ਭਾਈ ਆਪਦੇ ਪਰਿਵਾਰ ਨੂੰ ਵੀ ਕੋਈ ਨਾਸਤਿਕ ਨਹੀਂ ਬਣਨ ਦਿੰਦਾ, ਆਪਦੇ ਪਰਿਵਾਰ ਨੂੰ ਵੀ ਕਿਸੇ ਪ੍ਰਕਾਰ ਦੇ ਹੋਰ ਮਤਾਂ ਮਤਾਂਤਰਾਂ 'ਚ ਨਹੀਂ ਫਸਣ ਦਿੰਦਾ। ਉਹ ਆਪਦੇ ਪਰਿਵਾਰ ਦਾ ਵੀ ਸੁਧਾਰ ਕਰ ਲੈਂਦਾ, ਆਪਣੇ ਪੁੱਤਰ, ਧੀਆਂ, ਇਸਤਰੀ, ਮਾਤਾ ਪਿਤਾ ਸਾਰਿਆਂ ਨੂੰ ਸਤਸੰਗੀ ਬਣਾ ਕੇ ਮੁਕਤ ਕਰ ਲੈਂਦਾ ਹੈ, ਕਿਉਂ ਪਰਿਵਾਰ ਦਾ ਵੀ ਸੁਧਾਰ ਕਰਨ ਵਾਲਾ ਹੈ। ਸੋ ਜਿਹੜਾ ਪਰਿਵਾਰ ਦਾ ਸੁਧਾਰ ਕਰ ਲਵੇ, ਉਹਦੇ ਭਾਈ ਬਾਕੀ ਦੇ ਲੋਕ ਵੀ ਹੋਰ ਆਖੇ ਲੱਗਣ ਲੱਗ ਜਾਂਦੇ ਹੈ। ਉਹ ਇੰਦਰੀਆਂ ਰੂਪੀ ਪਰਿਵਾਰ ਨੂੰ ਵੀ ਸਹਿਤ ਆਸਰੇ ਦੇ ਕਰ ਲੈਂਦਾ। ਇਹ ਵਿਸ਼ਿਆਂ ਦੇ ਵਿੱਚ ਦੌੜ ਕੇ ਹਰਿਆ ਪਸ਼ੂ ਵਾਂਗੂ ਨਹੀਂ ਉਹਨਾਂ ਦੇ ਇੰਦਰੇ ਵਿਚਰਦੇ। ਇਹ ਬਿਰਤੀਆਂ ਰੂਪੀ ਪਰਿਵਾਰ ਜਿਹੜਾ ਪ੍ਰਮਾਣ ਪਰਜੇ ਨਿੰਦਾ ਸਿਮਰਤੀ ਵਿਕਲਪ ਆਦਿਕ, ਇਸ ਪਰਿਵਾਰ ਨੂੰ ਵੀ ਸੁਧਾਰ ਲੈਂਦਾ ਹੈ।
ਇਹ ਬਖਸ਼ੀਸ ਖਸਮ ਤੇ ਪਾਵਾ।
ਇਹ ਮਹਾਰਾਜ ਜਿਹੜੀ ਬਖਸ਼ਿਸ਼ ਹੈ, ਹੇ ਮਾਲਕ ਆਪਦੇ ਪਾਸੋਂ ਪਾਈਏ ਤਾਂ ਇਹ ਦਾਤ ਮਿਲਦੀ ਹੈ।
ਆਠ ਪਹਿਰ ਕਰ ਜੋੜ ਧਿਆਵਾ।
ਅੱਠੇ ਪਹਿਰ ਮਹਾਰਾਜ ਆਪ ਨੂੰ ਅੰਗ ਸੰਗ ਸਮਝ ਕੇ ਹੱਥ ਜੋੜ ਕਰਕੇ ਅੰਦਰੋਂ ਮਨ ਬੁੱਧ ਲਾ ਕੇ ਆਪ ਨੂੰ ਧਿਆਉਂਦੇ ਰਹੀਏ।
ਨਾਮ ਜਪੀ ਨਾਮ ਸਹਿਜ ਸਮਾਵਾ।
ਫਿਰ ਮਹਾਰਾਜ ਬਾਣੀ ਕਰਕੇ ਵੀ ਆਪ ਦਾ ਨਾਮ ਜਪੀਏ। ਫਿਰ ਨਾਮੀ ਸਰੂਪ ਤੇਰੇ ਵਿੱਚ ਹੀ ਸਹਿਜ ਗਿਆਨ ਕਰਕੇ ਸ਼ਾਂਤ ਸਰੂਪ ਵਿੱਚ ਸਮਾ ਜਾਈਏ।
ਨਾਮ ਨਾਨਕ ਮਿਲੈ ਉਚਾਰਣਾ।
ਹਜੂਰ ਸੁਤੇ ਸੁਧ ਗੁਰਮੁਖ ਰੋਮ ਰੋਮ ਹਰ ਧਿਆਵੇ, ਇਹ ਰੋਮ ਸਾਡੀਆਂ ਜ਼ੁਬਾਨਾਂ ਬਣ ਜਾਣ, ਨਾਮ ਹੀ ਸਾਨੂੰ ਉਚਾਰਨ ਨੂੰ ਮਿਲੇ, ਐਸੀ ਸਾਡੇ ਤੇ ਕਿਰਪਾ ਕਰੋ।